ਰੰਡਵਾਂ ਦਾ ਦੇਸ਼ ਹੈ ਜੀ। ਮੋਦੀ ਦਾ ਕੋਈ ਬੱਚਾ ਨਹੀਂ ਹੈ। ਅਟਲ ਬਿਹਾਰੀ ਦਾ ਕੋਈ ਬੱਚਾ ਨਹੀਂ, ਸਾਰੇ ਰੰਡੇ ਆ ਜੀ। ਰੰਡਵਿਆਂ ਦਾ ਦੇਸ਼ ਹੈ ਜੀ।
ਵੀ ਦਿਖਾਉਂਦੇ ਰਹਾਂਗੇ, ਗੱਲ ਕਰਾਂਗੇ। ਫੇਰ ਇੱਕ ਵਾਰ ਕੈਮਰਾਮੈਨ ਨੂੰ ਕਵਾਂਗੀ ਲਾਈਵ ਦਿਖਾ ਦੇਵੇ ਕਿ ਕਿਸ ਤਰ੍ਹਾਂ ਅਸੀਂ ਇਸ ਟਾਈਮ ਖਨੌਰੀ ਬਾਰਡਰ ਤੇ ਮੌਜੂਦ ਹਾਂ, ਕਿਸ ਤਰ੍ਹਾਂ ਇੱਥੇ ਲੋਕ ਆਪਣੇ ਮੰਗਾਂ ਵਾਸਤੇ, ਕਿਸਾਨ ਆਪਣੇ ਹੱਕਾਂ ਵਾਸਤੇ ਇੱਥੇ ਡਟੇ ਹੋਏ ਨੇ ਔਰ ਡਟੇ ਰਹਿਣਗੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਥੋਂ ਜਾਣ ਵਾਲੇ ਨਹੀਂ ਆ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਤੇ ਗੱਲਬਾਤ ਕਰ ਲੈਂਦੇ ਆ, ਹੋਰ ਵੀ ਇੱਥੇ ਪਹੁੰਚੇ ਨੇ ਜੀ। ਕੀ ਕਹਿਣਾ ਚਾਹੋਗੇ, ਕਿੱਥੋਂ ਪਹੁੰਚੇ ਨੇ, ਕਿੱਥੋਂ ਆਏ ਜੀ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ ਜੀ।
ਜੀ, ਕਿੱਦਾਂ ਇੱਥੇ ਆਏ ਹੋ, ਅੱਜ ਹੀ ਆਏ ਹੋ?
ਅਸੀਂ ਪਰਸੋਂ ਵੀਡੀਓ ਵਿੱਚ ਵੇਖਿਆ ਸੀ ਜੀ, ਹਰਿਆਣਾ ਦੇ ਜੋ ਸ਼ਰਾਰਤੀ ਅਨਸਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ। ਇਹ ਦੇਖਦਿਆਂ ਹੋਇਆਂ ਅਸੀਂ ਇਸ ਦੇਖਣ ਵਾਸਤੇ ਆਏ ਸੀ।
ਕਿੱਦਾਂ ਅੱਜ ਦੇਖਿਆ ਤੁਸੀਂ ਇੱਥੇ ਮਾਹੌਲ ਬਹੁਤ ਹੀ ਤਣਾਅਪੂਰਨ ਹੈ, ਗੱਡੀਆਂ ਤੋੜੀਆਂ ਗਈਆਂ ਹੈ, ਕਿਸ ਤਰ੍ਹਾਂ ਆਂਸੂ ਗੈਸ ਦੇ ਗੋਲੇ ਸੁੱਟੇ ਗਏ ਨੇ। ਸਰਕਾਰਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਸਾਨਾਂ ਨਾਲ?
ਇਹ ਜੋ ਭਾਰਤ ਦੀ ਸਰਕਾਰ ਹੈ ਜੀ, ਕਿਉਂਕਿ ਇਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਸਾਡਾ ਜਿਹੜਾ ਡੈਮੋਕ੍ਰੈਟਿਕ ਦੇਸ਼ ਹੈ ਜੀ, ਲੋਕਤੰਤਰ ਦੇਸ਼ ਹੈ, ਇੱਥੇ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਸਾਡਾ ਹੱਕ ਹੈ ਜੀ। ਤੇ ਕਿਸਾਨ ਜੋ ਆਪਣੇ ਪੁਰਾਣੇ ਅੰਦੋਲਨ ਵਾਲੀਆਂ ਮੰਗਾਂ ਰੱਖ ਰਿਹਾ, ਕੋਈ ਦੂਸਰੀਆਂ ਮੰਗਾਂ ਹੈ ਨਹੀਂ ਹੈ। ਇੱਥੇ ਜੋ ਵੀ ਸਰਕਾਰਾਂ ਕਰ ਰਹੀਆਂ, ਬਹੁਤ ਧੱਕੇਸ਼ਾਹੀ ਕਰ ਰਹੀਆਂ ਜੀ, ਤਾਨਾਸ਼ਾਹੀ ਦੇਸ਼ ਹੋ ਰਿਹਾ ਜੀ।
ਤਾਨਾਸ਼ਾਹੀ ਹੋ ਰਹੀ ਹੈ। ਕਿਸ ਤਰ੍ਹਾਂ ਬੱਚੇ, ਇੱਕ ਨੌਜਵਾਨ ਨੂੰ ਵੀ ਗੋਲੀ ਲੱਗ ਗਈ।
ਵੇਖੋ, ਜਿਸ ਘਰ ਦਾ ਨੌਜਵਾਨ ਚਲਾ ਗਿਆ, ਪਤਾ ਤੇ ਉਹਨਾਂ ਨੂੰ ਆ।
ਗੋਲੀ ਚਲਾਉਣਾ ਜਾਇਜ਼ ਸੀਗਾ ਵੈਸੇ ਸਰਕਾਰਾਂ ਵਾਸਤੇ? ਗਲਤ ਗੱਲ ਨਹੀਂ, ਕੋਈ ਦੁਸ਼ਮਣ ਥੋੜੀ ਖਲੋਤਾ ਸੀਗਾ ਅੱਗੇ।
ਬਿਲਕੁਲ ਜਾਇਜ਼ ਨਹੀਂ ਹੈ ਜੀ, ਬਿਲਕੁਲ ਜਾਇਜ਼ ਨਹੀਂ। ਇਹ ਰੰਡਵਾਂ ਦਾ ਦੇਸ਼ ਹੈ ਜੀ।
ਹਾਂਜੀ ਹਾਂਜੀ
ਮੋਦੀ ਦਾ ਕੋਈ ਬੱਚਾ ਨਹੀਂ ਹੈ, ਅਟਲ ਬਿਹਾਰੀ ਦਾ ਕੋਈ ਬੱਚਾ ਨਹੀਂ, ਸਾਰੇ ਰੰਡੇ ਆ ਜੀ।
ਹਾਂਜੀ
ਰੰਡਵਿਆਂ ਦਾ ਦੇਸ਼ ਹੈ ਜੀ। ਇੱਕ ਤੁਸੀਂ ਸੋਚੋ, ਅਸੀਂ ਕਿਸੇ ਨੂੰ ਮਕਾਨ ਕਿਰਾਏ ਤੇ ਦੇਣਾ ਹੋਵੇ ਨਾ, ਅਸੀਂ ਸੋਚਦੇ ਹਾਂ ਕਿ ਤੇਰੀ ਫੈਮਿਲੀ ਕੀ ਆ, ਤੇ ਸਾਡੇ ਲੋਕਾਂ ਨੇ ਇਹਨਾਂ ਨੂੰ ਪੂਰਾ ਦੇਸ਼ ਹੀ ਦਿੱਤਾ ਹੋਇਆ ਜੀ।
ਹਾਂਜੀ ਹਾਂਜੀ।
ਉਹ ਫੈਮਿਲੀ ਇਹਨਾਂ ਦੀ ਹੈ ਕੋਈ ਨਹੀਂ। ਜਿਨ੍ਹਾਂ ਦੇ ਬੱਚੇ ਮਰ ਜਾਂਦੇ, ਪਤਾ ਤਾਂ ਉਹਨਾਂ ਨੂੰ ਹੈ ਜੀ। ਬਹੁਤ ਧੱਕਾ ਕਰ ਰਹੀ ਸਰਕਾਰ।
ਬਿਲਕੁਲ ਜੀ, ਗੱਲਬਾਤ ਕੀਤੀ ਇਸ ਤਰ੍ਹਾਂ ਹੀ ਤੇ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਸਰਕਾਰ ਦੇ ਇਹ ਜੋ ਗਲਤ ਰਵੱਈਆ ਹੈ ਕਿਸਾਨਾਂ ਨਾਲ, ਇਹ ਕਿਤੇ ਨਾ ਕਿਤੇ ਬਹੁਤ ਹੀ ਬੁਰਾ ਸਲੂਕ ਕੀਤਾ ਗਿਆ ਹੈ ਕਿਸਾਨਾਂ ਨਾਲ। ਚਲ ਪੰਜਾਬੀ ਬੋਲਣੀ ਮੈਂ, ਕਿਉਂਕਿ ਪੰਜਾਬੀ ਚੈਨਲ ਹੈ, ਠੀਕ ਹੈ।
हरियाणी बोलेंगे।
ਮੈਨੂੰ ਫਿਰ ਤੇ ਗੱਲਬਾਤ ਕਰ ਲੈਨੇ ਹੋਰ ਵੀ ਵੀਰਾਂ ਨਾਲ ਜੋ ਕਿ ਹਰਿਆਣੇ ਤੋਂ ਆਏ ਨੇ, ਰੋਹਤਕ ਤੋਂ।
रोहतक, रोहतक मैम 24।
ਰੋਹਤਕ ਸੇ ਆਏ ਹੈ।
हाँ जी, रोहतक से आए हैं जी।
ਹਾਂ,
मैम 24।
पहले तो सारे भाइयों ने सत श्री अकाल, जो हरियाणा पंजाब के यहाँ पे खड़े हैं। हम रोहतक जिले से आए हैं, किसानों की सपोर्ट में आए हैं। एक दिन पहले भी आए थे, 3-4 दिन पहले आए थे, परंतु हरियाणा सरकार है जो, वो ट्रैक्टर तो हमारे रोडों पे निकलने नहीं देती। हम गाड़ी में गांव टू गांव, पिंड पिंड टू पिंड ऐसे आए हैं, लुकते लुकते सुबह से चले हुए हैं, ऐसे यहाँ से सीधा पंजाब में एंट्री करी है, नहीं तो आने नहीं दे रहे।
ਛਪਾਤੇ ਆਏ?
हाँ जी।
सरकार निकलने नहीं दे रही?
नहीं दे रही। कहते हैं कि कुर्की करेंगे आपकी प्रॉपर्टी को भी, आपको ट्रैक्टर को भी, सबकी कुर्की कर लेंगे। हरियाणा सरकार हिटलर वाला कार्य कर रही है जी, जिसमें केंद्र सरकार तो है ही, बड़ा हिटलर वो है मोदी, छोटा हिटलर खट्टर है जी।
कितने लोग आए हो आप?
हम जी एक गाड़ी में 10-12, वैसे तीन गाड़ी आई है जी।
तीन गाड़ी हमारी।
तीन गाड़ी। हमारा पिंड खरेंटी है और गिलों का पिंड है जी।
मैम 24 पूरा गिलो।
तो हम पंजाब वालों की सपोर्ट में आए हैं। जो 21 तारीख ने जो सरकार ने घृणित कार्य किया है, किसानों को उठाया, एक हमारा 23 साल का हमारा किसान भाई है, उसके जो गोली लग मारी है, उसके लिए हम कड़ी शब्दों में निंदा करा है। और हम पंजाब के साथ पहले भी कंधे से कंधा मिलाए खड़े थे और आज भी खड़े हैं और जिएंगे जब तक खड़े रहेंगे।
ਤੇ ਅਸੀਂ ਸਾਡੇ ਵੀਰ ਜੋ ਕਿ ਹਰਿਆਣਾ ਤੋਂ ਆਏ ਨੇ, ਰੋਹਤਕ ਤੋਂ, ਤੇ ਉਹਨਾਂ ਦਾ ਵੀ ਕਹਿਣਾ ਹੈ ਕਿ ਅਸੀਂ ਪੰਜਾਬੀਆਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਅੱਗੇ ਉਹਨਾਂ ਨੂੰ ਦਿੱਲੀ ਲੈ ਕੇ ਜਾਵਾਂਗੇ। ਸਰਕਾਰਾਂ ਨਾਲ ਪੂਰੇ ਤਰੀਕੇ ਨਾਲ ਡਟੇ ਹੋਏ ਆ ਤੇ ਡਟੇ ਰਵਾਂਗੇ। ਜਿੱਥੇ ਕਿਸਾਨਾਂ ਨੇ ਧਰਨਾ ਲਗਾਇਆ ਗਿਆ ਹੈ, ਉੱਥੇ ਹੀ ਹਰ ਕਿਸੇ ਵੱਲੋਂ ਆਪਣੀ ਆਪਣੀ ਸੇਵਾ ਨਿਭਾਈ ਜਾ ਰਹੀ ਹੈ। ਸੇਵਾ ਦੀ ਗੱਲ ਕਰੀਏ ਤਾਂ ਇੱਥੇ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ, ਜਿੱਥੇ ਕਿ ਹਰੇਕ ਦਵਾਈ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਵੀ ਇੱਥੇ ਕਿਸਾਨ ਨੇ, ਉਹਨਾਂ ਵੱਲੋਂ ਹਰ ਇੱਕ ਕਿਸਾਨ ਨੂੰ ਜੋ ਵੀ ਮੈਡੀਕਲ ਸੁਵਿਧਾ ਪ੍ਰਦਾਨ ਕੀਤੀ ਜਾਏ, ਉਹਨਾਂ ਵਾਸਤੇ ਕੈਂਪ ਲਗਾਇਆ ਗਿਆ ਹੈ। ਹਰ ਤਰ੍ਹਾਂ ਦੀ ਸੁੱਖ ਸੁਵਿਧਾ ਦਾ ਉਹਨਾਂ ਦਾ ਧਿਆਨ ਰੱਖਿਆ ਗਿਆ ਹੈ। ਚਲੋ ਗੱਲ ਕਰੀਏ ਲੰਗਰ ਦੀ, ਤਾਂ ਲੰਗਰ ਵੀ ਜਿੱਥੇ ਕਿ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ, ਉੱਥੇ ਜਗ੍ਹਾ ਜਗ੍ਹਾ ਤੇ ਲੰਗਰਾਂ ਦੇ ਵੀ ਪ੍ਰਬੰਧ ਕੀਤੇ ਗਏ ਨੇ। ਪਿੰਡਾਂ ਵਾਲਿਆਂ ਵੱਲੋਂ ਇਹ ਲੰਗਰ ਲਗਾਇਆ, ਜੋ ਵੀ ਲਾਗੇ ਲਾਗੇ ਦੇ ਪਿੰਡਾਂ ਥਾਵਾਂ ਦੇ ਲੋਕ ਨੇ, ਉਹਨਾਂ ਵੱਲੋਂ ਇਹ ਲੰਗਰ ਲਗਾਏ ਗਏ ਨੇ। ਤੇ ਗੱਲਬਾਤ ਕਰਦੇ ਆ, ਕਿੱਥੋਂ ਲੰਗਰ ਲਗਾਇਆ ਗਿਆ?
ਪੁਰਲਾਣਾ ਪਿੰਡ ਤੋਂ ਜੀ।
ਇਹ ਇੱਥੇ
ਮਹਾਂਪੁਰਸ਼, ਹਾਂਜੀ, ਮਹਾਂਪੁਰਸ਼ ਬਾਬਾ ਸਲਕਰ ਸਿੰਘ ਵੱਲੋਂ ਜੀ।
ਹਰਿਆਣਾ, ਜ਼ਿਲ੍ਹਾ ਕੈਥਲ।
ਤੇ ਇਸ ਤਰ੍ਹਾਂ ਹੀ ਤੁਹਾਨੂੰ ਵਿਖਾ ਰਹੇ ਹਾਂ ਤਾਜ਼ੀਆਂ ਤਸਵੀਰਾਂ, ਜਿੱਥੇ ਕਿ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਆ, ਜਿੱਥੇ ਕਿ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ। ਉਹਨਾਂ ਵੱਲੋਂ ਹਰ ਤਰ੍ਹਾਂ ਦਾ ਪ੍ਰਬੰਧ ਕਰਕੇ ਕਿਸਾਨ ਜਿੱਥੇ ਆਏ ਨੇ, ਉੱਥੇ ਹੀ ਲੋਕਾਂ ਵੱਲੋਂ ਜੋ ਮੌਕੇ ਇੱਥੇ ਮੌਜੂਦਾ ਲੋਕ ਨੇ, ਪਿੰਡਾਂ ਦੇ ਲੋਕ ਨੇ, ਉਹਨਾਂ ਵੱਲੋਂ ਇੱਥੇ ਪੂਰੀ ਤਰ੍ਹਾਂ ਲੰਗਰ ਵਿਵਸਥਾ ਦਾ ਇੰਤਜ਼ਾਮ ਕੀਤਾ ਗਿਆ ਹੈ। ਹਰ ਕੋਈ ਆਪਣੇ ਤਰੀਕੇ ਨਾਲ ਇੱਥੇ ਸੇਵਾ ਨਿਭਾ ਰਿਹਾ ਹੈ। ਸੇਵਾ ਦੇ ਨਾਲ ਨਾਲ ਲੰਗਰ ਭੰਡਾਰੇ, ਚਾਹ ਦਾ ਲੰਗਰ, ਲੱਸੀ ਦਾ ਲੰਗਰ, ਹਰ ਤਰ੍ਹਾਂ ਦੇ ਲੰਗਰ ਲੋਕਾਂ ਵਿੱਚ ਲਗਾਏ ਗਏ ਨੇ। ਇੱਥੋਂ ਵਿਖਾ ਰਹੇ ਆ ਵੱਖ-ਵੱਖ ਤਸਵੀਰਾਂ। ਉੱਥੇ ਹੀ ਇੱਕ ਤਸਵੀਰ ਤੁਹਾਨੂੰ ਵਿਖਾਉਣਾ ਚਾਹਾਂਗੀ ਕਿ ਬਾਪੂ ਜੀ ਵੱਲੋਂ ਪਾਣੀ ਦਾ ਲੰਗਰ ਲਗਾਇਆ ਗਿਆ ਹੈ, ਪਾਣੀ ਦੀ ਸੇਵਾ ਨਿਭਾਈ ਜਾ ਰਹੀ ਹੈ। ਉੱਥੇ ਹੀ ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਮੈਡੀਕਲ ਦੀ ਸੇਵਾ ਵੀ ਇੱਥੇ ਮੌਜੂਦ ਹੈ, ਸੁਵਿਧਾ ਮੌਜੂਦ ਆ, ਜਿੱਥੇ ਕਿ ਹਰੇਕ ਸੁਵਿਧਾ ਦੇਣ ਦੀ ਕਿਸਾਨਾਂ ਨੂੰ ਪੈਰ ਪੈਰ ਤੇ ਜਿੱਥੇ ਵੀ ਲੋੜ ਪੈਂਦੀ ਆ, ਜ਼ਰੂਰਤ ਪੂਰੀ ਕੀਤੀ ਜਾ ਰਹੀ ਹੈ ਕਿਸਾਨਾਂ ਦੀ। ਔਰ ਗੱਲ ਕਰੀਏ ਜੇ ਪਤਾ ਤੁਹਾਨੂੰ ਦੱਸਣਾ ਚਾਹਾਂਗੇ ਕਿ ਦੂਰ ਤੱਕ ਨਜ਼ਰ ਮਾਰੀਏ ਤਾਂ ਟਰਾਲੀਆਂ ਹੀ ਟਰਾਲੀਆਂ, ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ। ਔਰ ਕਿਸਾਨਾਂ ਵੱਲੋਂ ਇੱਥੇ ਪੂਰੀ ਤਿਆਰੀ ਨਾਲ ਜੋ ਕਿ ਇੱਥੇ ਪਹੁੰਚੇ ਨੇ ਔਰ ਉਹਨਾਂ ਵੱਲੋਂ ਪੂਰੇ ਮਜ਼ਬੂਤੀ ਨਾਲ ਇੱਥੇ ਰਹਿ ਕੇ ਸੰਘਰਸ਼ ਕੀਤਾ ਜਾ ਰਿਹਾ ਹੈ। ਗੱਲ ਕਰੀਏ ਜੇ ਕਿਸਾਨਾਂ ਦੀ ਤੇ ਕਿਸਾਨ ਕਹਿੰਦੇ ਨੇ ਕਿ ਅਸੀਂ ਤਾਂ ਡਟੇ ਆ, ਹੁਣ ਨਹੀਂ ਜਾਂਦੇ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਨੌਜਵਾਨ, ਬੁੱਢੇ, ਜੋ ਵੀ ਬਜ਼ੁਰਗ ਨੇ, ਇੱਥੇ ਮੌਜੂਦ ਨੇ ਇਸ ਟਾਈਮ।
ਲੱਸੀ ਲਓ ਜੀ, ਆਜੋ। ਲੱਸੀ ਚਾਹ ਪ੍ਰਸ਼ਾਦਾ ਜੀ, ਆਜੋ ਜੀ ਆਜੋ। ਲੱਸੀ ਚਾਹ ਪ੍ਰਸ਼ਾਦਾ ਵੀਰ ਜੀ, ਆਜੋ ਵੀਰ ਜੀ, ਲੱਸੀ ਚਾਹ ਪ੍ਰਸ਼ਾਦਾ।
ਵੱਲੋਂ ਇਹ ਜੋ ਧਰਨਾ ਚੱਲ ਰਿਹਾ ਹੈ, ਲੰਗਰ ਪ੍ਰਸ਼ਾਦਾ ਕਿੰਨੇ ਦਿਨ ਤੋਂ ਲਗਾਇਆ ਗਿਆ ਹੈ?
ਇਹ ਜੀ ਅਸੀਂ 10 ਤਰੀਕ ਤੋਂ ਇੱਥੇ ਆ ਗਏ ਸੀ, 11 ਤੋਂ ਸਵੇਰੇ ਸਟਾਰਟ ਕਰਤਾ ਸੀ ਜੀ ਅਸੀਂ ਲੰਗਰ ਜੀ। ਇਹ 11 ਤਰੀਕ ਤੋਂ ਹੀ ਦਿਨ ਰਾਤ ਲੰਗਰ ਚੱਲ ਰਿਹਾ ਜੀ ਆਪਣਾ। ਇਹ ਗੁਰੂ ਨਾਨਕ ਦੇਵ ਜੀ ਨੇ ਲੰਗਰ ਚਲਾਇਆ 20 ਰੁਪਏ ਦਾ, ਇਹ ਚੱਲਦਾ ਹੀ ਰਹੇਗਾ, ਚੱਲਦਾ ਹੀ ਆ ਰਿਹਾ, ਚੱਲਦਾ ਹੀ ਤੁਹਾਨੂੰ ਦਿਖਾਉਂਦੇ ਆ ਜੀ।
ਡਰ ਨਹੀਂ ਲੱਗਦਾ ਜਦੋਂ ਇੰਨਾ ਮਾਹੌਲ ਤਣਾਅ?
ਨਹੀਂ ਜੀ, ਜਿੱਥੇ ਸਾਡੇ ਭਰਾ ਖੜੇ ਨੇ ਉਹਨਾਂ ਦੇ ਮਗਰਲੇ ਪਾਸੇ ਭਾਵੇਂ ਅਗਲੇ ਪਾਸੇ ਲਾ ਲਓ, ਅਸੀਂ ਵੀ ਖੜੇ ਆ ਜੀ। ਜੇ ਡਰਾਂਗੇ ਤਾਂ ਫਿਰ ਕੰਮ ਨਹੀਂ ਚੱਲੇਗਾ। ਇਹ ਆਪਣੇ ਹੱਕ ਤੇ ਖੜੇ ਆ, ਮਰਾਂ।
ਰੰਡਵਾਂ ਦਾ ਦੇਸ਼ ਹੈ ਜੀ। ਮੋਦੀ ਦਾ ਕੋਈ ਬੱਚਾ ਨਹੀਂ ਹੈ। ਅਟਲ ਬਿਹਾਰੀ ਦਾ ਕੋਈ ਬੱਚਾ ਨਹੀਂ, ਸਾਰੇ ਰੰਡੇ ਆ ਜੀ। ਰੰਡਵਿਆਂ ਦਾ ਦੇਸ਼ ਹੈ ਜੀ।
ਹਰਿਆਣਾ ਦੇ ਬਾਰਡਰ ਦੇ ਉੱਤੇ ਰੋਕ ਦਿੱਤਾ ਗਿਆ, ਜਦੋਂ ਕਿ ਨੈਸ਼ਨਲ ਹਾਈਵੇ ਕਿਸੇ ਵੀ ਸਰਕਾਰ ਦੇ ਨਹੀਂ, ਨਾ ਹੀ ਇਹਨਾਂ ਦੇ ਉੱਤੇ ਕੋਈ ਰੋਕ ਲਾ ਸਕਦੀ ਆ। ਇਹ ਸਾਡੇ
हिटलर वो है, मोदी छोटा हिटलर खट्टर है जी। कहते हैं कि कुर्की करेंगे आपकी प्रॉपर्टी को भी, आपको ट्रैक्टर को भी, सबकी कुर्की कर लेंगे। हरियाणा सरकार हिटलर वाला कार्य कर रही है जी, जिसमें केंद्र सरकार तो है ही, बड़ा हिटलर वो है मोदी, छोटा हिटलर खट्टर है जी।
ਤੁਸੀਂ ਦੇਖ ਰਹੇ ਹੋ ਸਟਾਰ ਪੰਜਾਬ ਨਿਊਜ਼ ਤੇ ਮੈਂ ਹਾਂ ਤੁਹਾਡੇ ਨਾਲ ਸਲੋਨੀ ਗਿੱਲ ਤੇ ਅੱਜ ਅਸੀਂ ਪਹੁੰਚੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਉਣਾ ਚਾਹਾਂਗੀ। ਜੇ ਗੱਲ ਕਰੀਏ ਬਾਰਡਰ ਦੀ ਤਾਂ ਸਰਕਾਰ ਨੇ ਐਸੇ ਇੰਤਜ਼ਾਮ ਕੀਤੇ ਨੇ ਕਿਸਾਨਾਂ ਵਾਸਤੇ ਕਿ ਕਿਸਾਨ ਅੱਗੇ ਨਾ ਲੰਘ ਸਕਣ। ਤੁਸੀਂ ਦੇਖ ਸਕਦੇ ਹੋ ਕਿਤੇ ਬੈਰੀਗੇਟ ਲਗਾਏ ਹੋਏ ਨੇ, ਕਿਤੇ ਤਾਰਾਂ ਦੇ ਜੰਜਾਲ ਵਿਛਾਏ ਹੋਏ ਨੇ, ਜੋ ਕਿ ਬਹੁਤ ਹੀ ਦੁੱਖ ਦੀ ਗੱਲ ਆ ਸਰਕਾਰਾਂ ਵਾਸਤੇ ਕਿ ਕਿਸਾਨਾਂ ਨਾਲ ਇੰਨਾ ਮਤੇਰਾ ਵਰਗਾ ਵਰਤਾਵ ਕਿਉਂ ਕਰ ਰਹੀ ਹੈ ਸਰਕਾਰ ਨੂੰ, ਕਿਉਂ ਨਹੀਂ ਉਹਨਾਂ ਦੀਆਂ ਮੰਗਾਂ ਮੰਨ ਰਹੀ ਜਾਂ ਸਰਕਾਰ ਇਹੋ ਜਿਹੇ ਰਵੱਈਆ ਕਿਉਂ ਉਹਨਾਂ ਨਾਲ, ਆਖਿਰ ਕਿਸਾਨਾਂ ਦਾ ਕਸੂਰ ਕੀ ਹੈ ਜੇ ਆਪਣੀਆਂ ਮੰਗਾਂ ਤੇ ਉਹ ਉਤਰੇ ਆ ਜਾਂ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਆ ਸ਼ਾਂਤਮਈ ਤਰੀਕੇ। ਫੇਰ ਤੁਹਾਨੂੰ ਮੈਂ ਇੱਕ ਵਾਰ ਤਸਵੀਰਾਂ ਦਿਖਾਉਣਾ ਚਾਹਾਂਗੀ ਕਿਸ ਤਰ੍ਹਾਂ ਸ਼ਰਾਰਤੀ ਅਨਸਰਾਂ ਵੱਲੋਂ ਭੰਨ ਤੋੜ ਕੀਤੀ ਗਈ ਆ, ਕਿਸ ਤਰ੍ਹਾਂ ਗੱਡੀ ਨੂੰ ਚਕਨਾਚੂਰ ਕੀਤਾ ਗਿਆ, ਸ਼ੀਸ਼ਾ ਨਹੀਂ ਰਹਿਣ ਦਿੱਤਾ, ਇੱਥੇ ਤੱਕ ਕਿ ਸਟੀਅਰਿੰਗ ਦੇਖ, ਕੈਮਰਾਮੈਨ ਨੂੰ ਕਹਾਂਗੀ ਕਿ ਸਟੀਅਰਿੰਗ ਦਿਖਾਇਆ ਜਾਏ, ਕਿਸ ਤਰ੍ਹਾਂ ਸਟੀਅਰਿੰਗ ਤੱਕ ਉਹਨਾਂ ਨੇ ਪੱਟਣ ਦੀ ਕੋਸ਼ਿਸ਼ ਕੀਤੀ ਆ, ਤੋੜਨ ਦੀ ਕੋਸ਼ਿਸ਼ ਕੀਤੀ ਆ, ਇੱਥੇ ਤੱਕ ਕਿ ਨਾਲ ਲੈ ਗਏ ਨੇ ਚੋਰੀ ਕਰ ਕਰਕੇ ਚੀਜ਼ਾਂ ਤੋੜ ਤੋੜ ਕੇ। ਇਹੋ ਜਿਹੇ ਸ਼ਰਾਰਤੀ ਅਨਸਰ ਮੈਂ ਇਹ ਗੁੰਡੇ ਹੀ ਹੋ ਸਕਦੇ ਨੇ ਜੋ ਕਿਸਾਨਾਂ ਨਾਲ ਮਤਰੇਆਂ ਵਰਗਾ ਵਿਵਹਾਰ ਕਰ ਰਹੀ ਹੈ। ਸਰਕਾਰ ਨੂੰ ਇੰਜ ਦਾ ਵਿਵਹਾਰ ਨਹੀਂ ਕਰਨਾ ਚਾਹੀਦਾ ਔਰ ਮੰਨਿਆ ਜਾਏ ਤਾਂ ਸਰਕਾਰਾਂ ਗਲਤ ਕਰ ਰਹੀਆਂ ਨੇ। ਔਰ ਪੁੱਤਾਂ ਵਰਗੇ ਟਰੈਕਟਰ ਜੋ ਕਿਸਾਨਾਂ ਨੇ ਪਾਲੇ ਨੇ, ਕਿਸਾਨ ਦਾ ਜੋ ਟਰੈਕਟਰ ਆ ਪੁੱਤਾਂ ਵਰਗਾ ਹੁੰਦਾ ਹੈ, ਦੇਖਿਆ ਜਾਏ ਤੇ ਉਹਨਾਂ ਨੇ ਨੁਕਸਾਨ ਪਹੁੰਚਾਉਣ ਵਾਸਤੇ ਕੋਈ ਕਮੀ ਨਹੀਂ ਛੱਡੀ ਔਰ ਤੇਲ ਤੱਕ ਟਰੈਕਟਰਾਂ ਦਾ ਕੱਢ ਕੱਢ ਕੇ ਟਰੈਕਟਰਾਂ ਦੇ ਥੱਲੇ ਵਿਛਾ ਦਿੱਤਾ ਗਿਆ, ਕਿਉਂਕਿ ਅੱਗ ਲਾਉਣ ਦਾ ਉਹਨਾਂ ਦਾ ਸ਼ਾਇਦ ਇਹ ਮਕਸਦ ਵੀ ਸੀਗਾ ਕਿ ਇੱਥੇ ਅੱਗ ਲਗਾਈ ਜਾਏ ਤਾਂ ਜੋ ਨੁਕਸਾਨ ਕੀਤਾ ਜਾਏ। ਉਹਨਾਂ ਵਾਸਤੇ ਬਹੁਤ ਹੀ ਭਿਆਨਕ ਰੂਪ ਵਿੱਚ ਉਹਨਾਂ ਨੇ ਤਿਆਰ ਕੀਤਾ ਸੀ ਇੱਕ ਪ੍ਰੋਪੋਗੰਡਾ ਜੋ ਉਹ ਚਾਹੁੰਦੇ ਸੀਗੇ, ਉਹ ਨਹੀਂ ਹੋਇਆ। ਚਲੋ, ਦੇਖਣ ਵਾਲੀ ਗੱਲ ਇਹ ਹੈ ਕਿ ਇਹ ਆਖਰ ਸਰਕਾਰਾਂ ਇਹ ਕਿਉਂ ਚਾਹੁੰਦੀਆਂ ਨੇ, ਕੀ ਕਰਨਾ ਚਾਹੁੰਦੀਆਂ ਨੇ, ਕਿਸਾਨਾਂ ਨੂੰ ਉੱਤੇ ਇੰਨੇ ਜ਼ੁਲਮ ਕਿਉਂ ਕਰ ਰਹੀ ਹੈ? ਕਿਸਾਨ ਆਖਿਰ ਕਿਉਂ ਇੰਨਾ ਮਜਬੂਰ ਕਰ ਦਿੱਤਾ ਗਿਆ ਕਿਸਾਨਾਂ ਨੂੰ ਕਿ ਕਿਸਾਨ ਐਸਾ ਰਵੱਈਆ ਅਪਣਾਉਣ, ਜਦੋਂ ਕਿ ਕਿਸਾਨ ਹਾਲੇ ਕਿ ਜੋ ਕਿਸਾਨਾਂ ਦਾ ਰੋਸ ਪ੍ਰਦਰਸ਼ਨ ਆ, ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਹੈ, ਆਪਣੀਆਂ ਮੰਗਾਂ ਵਾਸਤੇ ਆ, ਜਾਇਜ਼ ਮੰਗਾਂ ਨੇ। ਗੱਲਬਾਤ ਕਰ ਲੈਂਦੇ ਆ ਲੋਕ ਭਲਾਈ ਇਨਸਾਫ ਦਲ ਦੇ ਨਸੀਬ ਸਿੰਘ ਸੰਗਣਾ ਜੀ ਦੇ ਨਾਲ, ਜੋ ਕਿ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ, ਤੇ ਗੱਲਬਾਤ ਕਰ ਲੈਂਦੇ ਆ ਸਿੱਧਾ ਉਹਨਾਂ ਨਾਲ। ਜੀ ਨਸੀਬ ਸਿੰਘ ਜੀ, ਜਿਸ ਤਰ੍ਹਾਂ ਕਿ ਇਹ ਜ਼ੁਲਮ ਹੋ ਰਹੇ ਨੇ ਕਿਸਾਨਾਂ ਉੱਤੇ, ਕੀ ਕਹਿਣਾ ਚਾਹੋਗੇ? ਕਿੱਦਾਂ ਇੱਥੇ ਤੁਸੀਂ ਇੰਨੇ ਦਿਨ ਹੋ ਗਏ ਹੋ ਆ ਕੇ ਡਟੇ ਹੋਏ ਹੋ, ਪਰ ਸਰਕਾਰਾਂ ਕਿਉਂ ਨਹੀਂ ਤੁਹਾਡੀਆਂ ਮੰਗਾਂ ਮੰਨ ਰਹੀਆਂ? ਕਿਉਂ ਤੁਹਾਡੇ ਤੇ ਜ਼ੁਲਮ ਤੇ ਜ਼ੁਲਮ ਕੀਤੇ ਜਾ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਅੱਜ ਜਿਹੜਾ ਖਨੌਰੀ ਬਾਰਡਰ ਤੇ ਆਏ ਹੋ ਸਾਡੀ ਸਾਰ ਲੈਣ ਵਾਸਤੇ, ਸਭ ਤੋਂ ਪਹਿਲਾਂ ਤੁਹਾਡਾ ਸਾਰੇ ਮੀਡੀਆ ਕਰਮਚਾਰੀਆਂ ਦਾ ਤੇ ਸਾਡਾ ਜਿੰਨੇ ਵੀ ਸਾਡੇ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਤੇ ਸਾਡੇ ਆਮ ਕਿਸਾਨਾਂ ਤੱਕ, ਜੋ ਹਿੰਦੁਸਤਾਨ ਦੇ ਕਿਸਾਨ, ਭਾਰਤ ਸਰਕਾਰ ਦੇ, ਭਾਰਤ ਦੇ ਕਿਸਾਨ ਬਾਹਰ ਦੂਜੇ ਸੂਬਿਆਂ ਵਿੱਚ ਬੈਠੇ, ਜਿੱਦਾਂ ਤੱਕ ਸਾਡੀ ਆਵਾਜ਼ ਨਹੀਂ ਜਾ ਰਹੀ, ਉਹਨਾਂ ਵਿੱਚ ਤੁਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਇਹ ਸਰਕਾਰਾਂ ਮਜਬੂਰ ਕਰ ਰਹੀਆਂ ਕਿ ਵਾਰ-ਵਾਰ ਸਾਨੂੰ ਸੜਕਾਂ ਤੇ ਆ ਕੇ ਸਰਕਾਰ ਵਿਰੁੱਧ ਆਪਣੀਆਂ ਹੱਕੀ ਮੰਗਾਂ ਲੈਣ ਵਾਸਤੇ ਆਪਣੇ ਜਿਹੜੇ ਸੰਦਾਂ ਨੂੰ ਤੇ ਆਪਣੇ ਟਾਈਮ ਨੂੰ ਵੇਸਟ ਕਰਕੇ, ਜਿੱਥੇ ਜਿਹੜੇ ਕਿਸਾਨ ਕੋਈ ਵਿਹਲਾ ਨਹੀਂ ਹੁੰਦਾ, ਕਿਸਾਨਾਂ ਦਾ ਕਿੰਨਾ ਸਮਾਂ ਜਿਹੜਾ ਵਾ ਇਹ ਸੜਕਾਂ ਦੇ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਮੰਗਾਂ ਮਨਵਾਉਣ ਵਾਸਤੇ ਸਰਕਾਰ ਦੇ ਦਰਵਾਜ਼ੇ ਤੇ ਜਾ ਕੇ ਅਸੀਂ ਹੱਥ ਜੋੜ ਕੇ ਬੈਠੇ ਰਹਿੰਦੇ ਹਾਂ ਪੁਰ ਅਮਾਨ ਦੇ ਨਾਲ, ਤੇ ਪਰ ਇਹ ਲੋਕ ਜਿਹੜੇ ਆ ਇਹ ਸਾਡੀ ਆਵਾਜ਼ ਵੱਲ ਕਿਸੇ ਵੱਲ ਵੀ ਧਿਆਨ ਨਹੀਂ ਕਰਦੇ। ਹੁਣ ਤੁਸੀਂ ਅੱਜ ਵੇਖ ਰਹੇ ਹੋ ਕਿ ਅਸੀਂ 10 ਤਰੀਕ ਤੋਂ ਘਰਾਂ ਤੋਂ ਨਿਕਲੇ ਆ ਤੇ ਸਾਡੀਆਂ ਇਹ ਜਿਹੜੀਆਂ ਮੰਗਾਂ ਵਾ, ਇਹ ਕੋਈ ਨਵੀਆਂ ਮੰਗਾਂ ਨਹੀਂ ਕਿ ਇਹ ਕੋਈ ਸਰਕਾਰ ਕਹੇ ਕਿ ਇਹ ਬਾਰ-ਬਾਰ ਕਿਸਾਨ ਕੋਈ ਨਵੀਂ ਮੰਗ ਲੈ ਕੇ ਆ ਜਾਂਦੇ ਆ। ਇਹ ਜਿਹੜੀਆਂ ਮੰਗਾਂ ਇਹਨਾਂ ਨੇ ਪਹਿਲਾਂ ਤੇ ਪਿਛਲੀ ਸਰਕਾਰਾਂ ਦੇ ਵਿੱਚ ਜਦੋਂ ਖੱਟਰ ਕਮੇਟੀ ਦਾ ਚੇਅਰਮੈਨ ਸੀ ਮੋਦੀ, ਉਸ ਟਾਈਮ ਤੇ ਇਹ ਖੁਦ ਇਹੀ ਮੰਗਾਂ ਜੋ ਅੱਜ ਅਸੀਂ ਲੈ ਕੇ ਮੋਦੀ ਦੇ ਦਰਵਾਜ਼ੇ ਤੇ ਬੈਠੇ ਆ, ਇਹ ਉਸ ਟਾਈਮ ਇਹ ਕਹਿੰਦਾ ਸੀ ਕਿ ਸਾਨੂੰ ਸਰਕਾਰ ਹੱਕ ਨਹੀਂ ਦੇ ਰਹੀ ਸਟੇਟਾਂ ਨੂੰ। ਅੱਜ ਉਹ ਪ੍ਰਧਾਨ ਮੰਤਰੀ ਆਪਣੀ ਪਾਵਰ ਦੇ ਵਿੱਚ ਹੈ ਤੇ ਅੱਜ ਉਹ ਕਿਸਾਨਾਂ ਦੇ ਵਿਰੁੱਧ ਜਿਹੜਾ ਵਾ ਉਹ ਬੈਠਾ ਤੇ ਆਪਣੇ ਕਾਰਪੋਰੇਟ ਜਿਹੜੇ ਘਰਾਣੇ ਆ ਉਹਨਾਂ ਨੂੰ ਗੋਦੀ 'ਚ ਬਿਠਾ ਕੇ ਬੈਠਾ, ਉਹਨਾਂ ਨੂੰ ਦੇਸ਼ ਨੂੰ ਵਿੱਚ ਲਗਾਤਾਰ ਵੇਚਦਾ ਜਾ ਰਿਹਾ। ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਸਾਡੇ ਨਾਲ ਪੂਰੇ ਵਾਅਦੇ ਕੀਤੇ ਕਿ ਇਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸਭ ਤੋਂ ਪਹਿਲਾਂ ਜਦੋਂ ਹੀ ਮੇਰੇ ਹੱਥ ਦੇ ਵਿੱਚ ਰਾਜ ਆਊਗਾ, ਸਾਡੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ, ਸਭ ਤੋਂ ਪਹਿਲਾਂ ਅਸੀਂ ਕਿਸਾਨਾਂ ਦੇ ਇਹ ਮਸਲੇ ਹੱਲ ਕਰਾਂਗੇ। ਅੱਜ ਮੋਦੀ ਉਹਨਾਂ ਆਪਣੇ ਵਾਅਦਿਆਂ ਨੂੰ ਭੁੱਲ ਚੁੱਕਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਤਿੰਨ ਜਿਹੜੇ ਹੀ ਕਾਲੇ ਕਾਨੂੰਨ ਲੈ ਕੇ ਆਏ, ਕਿਸਾਨ 13 ਮਹੀਨੇ ਜਾ ਕੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ। ਉਸ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਵਿੱਚ ਤੇ ਹੋਰ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਆਪਣੇ ਧਰਨੇ ਪ੍ਰਦਰਸ਼ਨ ਕਰਦੇ ਰਹੇ। ਇਹਨਾਂ ਨੇ ਆਖਰਕਾਰ 13 ਮਹੀਨੇ ਬਹਿਣ ਤੋਂ ਬਾਅਦ ਇਹਨਾਂ ਨੇ ਆਪਣੇ ਘੁੱਟਨੇ ਟੇਕੇ ਤੇ ਕਾਲੇ ਕਾਨੂੰਨ ਤਿੰਨ ਵਾਪਸ ਲਏ। ਕੁਝ ਮੰਗਾਂ ਸਾਡੀਆਂ ਜਿਹੜੀ MSP ਦੀ ਆ, ਹੋਰ ਸਾਡੇ ਕਰਜ਼ੇ ਮਾਫੀ, ਬਿਜਲੀ ਸੋਧ ਬਿੱਲ, ਹੋਰ ਪ੍ਰਦੂਸ਼ਣ ਦੇ ਜਿਹੜੇ ਆਪਣੇ ਪਰਾਲੀਆਂ ਵਾਲੇ ਮਸਲੇ ਆ, ਇਸ ਤਰ੍ਹਾਂ ਦੀਆਂ ਮੰਗਾਂ ਸੀਗੀਆਂ। ਜਿਹੜੇ ਸਾਡੇ ਕਿਸਾਨ 700 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ, ਉਹਨਾਂ ਨੂੰ ਨਿਆਂ ਨਹੀਂ ਮਿਲਿਆ, ਉਹਨਾਂ ਨੂੰ ਨੌਕਰੀਆਂ ਜਾਂ ਜੋ ਮੁਆਵਜ਼ੇ ਮਿਲਣੇ ਉਹ ਨਹੀਂ ਮਿਲੇ। ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਅਜੇ ਟੈਣੀ ਵੱਲੋਂ ਜਿਹੜੇ ਦਰੜ ਕੇ ਮਾਰ ਦਿੱਤੇ ਗਏ ਸੀ ਸਾਡੇ ਕਿਸਾਨ, ਉਹਦੇ ਵਿੱਚ ਇੱਕ ਸਾਡਾ ਪੱਤਰਕਾਰ ਭਰਾ ਵੀ ਮਾਰਿਆ ਗਿਆ ਸੀ। ਉਹ ਦਰੜ ਕੇ ਮਾਰਿਆ, ਉਹ ਆਪਣੇ ਸੱਤਾ ਦੇ ਵਿੱਚ ਅਜੇ ਵੀ ਮੰਤਰੀ ਮੰਡਲ ਦੇ ਵਿੱਚ ਬੈਠੇ, ਉਹਨਾਂ ਦੇ ਉੱਤੇ ਕੋਈ ਪਰਚਾ ਨਹੀਂ ਦਰਜ ਹੋਇਆ। ਸੁਪਰੀਮ ਕੋਰਟ ਦੇ ਇੰਟਰਫੇਅਰ ਤੋਂ ਬਾਅਦ ਵਿੱਚ ਉਹਨਾਂ ਦੇ ਉੱਤੇ ਪਰਚਾ ਦਰਜ ਹੋਇਆ, ਪਰ ਅੱਜ ਤੱਕ ਉਹਨਾਂ ਨੂੰ ਨਿਆਂ ਨਹੀਂ ਮਿਲਿਆ, ਉਹ ਆਪਣੀ ਸੱਤਾ ਰਾਜ ਭੋਗ ਰਹੇ ਆ। ਹੁਣ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਵੇਟ ਕਰਕੇ ਜ਼ਿਲ੍ਹਾ ਡੀਸੀਆਂ ਦੇ ਰਾਹੀਂ ਤੇ ਅਸੀਂ ਵੱਖ-ਵੱਖ ਆਪਣੇ ਸਰਕਾਰਾਂ ਦੇ ਰਾਹੀਂ ਆਪਣਾ ਮੈਸੇਜ ਸਰਕਾਰ ਨੂੰ ਭੇਜਦੇ ਰਹੇ ਕਿ ਸਾਡੀਆਂ ਜਿਹੜੀਆਂ ਮੰਗਾਂ ਜੋ ਤੁਸੀਂ ਮੰਨ ਚੁੱਕੇ ਜੋ, ਉਹਨਾਂ ਨੂੰ ਲਾਗੂ ਕੀਤਾ ਜਾਏ। ਪਰ ਇਹ ਜੋ ਹੈ ਸਰਕਾਰਾਂ ਦੇ ਸਿਰ ਕੰਨ ਤੇ ਜੂੰ ਨਹੀਂ ਸਰਕੀ। ਹੁਣ ਅਸੀਂ ਜਿਹੜਾ ਵਾ ਉਹਨਾਂ ਮੰਗਾਂ ਨੂੰ ਮਨਵਾਉਣ ਵਾਸਤੇ ਘਰਾਂ ਤੋਂ 10 ਤਰੀਕ ਦੇ ਨਿਕਲੇ ਆ ਤੇ ਅਸੀਂ ਜਿਉਂ ਹੀ ਸੈਂਟਰ ਦੇ ਵਿੱਚ ਵੀ ਸਰਕਾਰ ਜੇ ਇਹਨੂੰ ਆਪਾਂ ਥੰਮ, ਜੇ ਇਹ ਥੰਮ ਗਿਰ ਗਿਆ ਤੇ ਤੁਹਾਡੀ ਇਮਾਰਤ ਗਿਰਦਿਆਂ ਕੋਈ ਦੇਰ ਨਹੀਂ ਲੱਗੂਗੀ।
ਇੱਕ ਗੱਲ ਹੋਰ ਪੁੱਛਣਾ ਚਾਹਾਂਗੀ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਟਰਾਲੀਆਂ ਟਰੈਕਟਰਾਂ ਨਾਲ ਛੇੜਛਾੜ ਕੀਤੀ ਗਈ, ਤੋੜ ਭੰਨ ਕੀਤੀ ਗਈ, ਤੇ ਇਹ ਜਿਹੜਾ ਦੇਖਣ ਦੀ ਗੱਲ ਹੈ ਕਿ ਤੁਹਾਡੇ ਵੱਲੋਂ ਮਿੱਟੀ ਪਾਈ ਗਈ ਹੈ, ਹਰੇਕ ਟਰੈਕਟਰ ਦੇ ਥੱਲੇ ਮਿੱਟੀ ਪਾਈ ਗਈ ਆ, ਇਹ ਕਿਉਂ ਪਾਈ ਗਈ?
ਇਹ ਜੀ ਪੂਰਾ ਇਹਨਾਂ ਦੀ ਪਲਾਨਿੰਗ ਸੀਗੀ ਸਾਡੇ ਕੈਂਪ ਨੂੰ ਅੱਗ ਲਾਉਣ ਦੀ। ਇਹਨਾਂ ਦੀ ਅੱਗਾਂ ਲਾਉਣ ਦੀ ਪਲਾਨਿੰਗ ਦੇ ਨਾਲ ਆਏ ਸੀਗੇ ਤੇ ਇਹਨਾਂ ਨੇ ਪੂਰੀ ਪਲਾਨਿੰਗ ਕਰਕੇ ਸਾਡਾ ਤੇਲ ਡੋਲ੍ਹ ਕੇ ਤੇ ਇਹਨੂੰ ਕੈਂਪ ਨੂੰ ਅੱਗ ਲਗਾਉਣੀ ਸੀਗੀ। ਉਹ ਚਲੋ ਵੇਖੋ, ਉਹ ਵਾਹਿਗੁਰੂ ਨੇ, ਅਕਾਲ ਪੁਰਖ ਨੇ, ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਇਹ ਉਹਨਾਂ ਨੇ ਆਪ ਰੱਖਿਆ ਕਰਕੇ ਤੇ ਸਾਡੀ ਜਿਹੜੀ ਹੈ ਹਿਫਾਜ਼ਤ ਕੀਤੀ ਆ। ਪਹਿਲਾਂ ਇਹਦੇ ਗੁੰਡਾਗਰਦੀ ਵੱਲੋਂ ਕੋਈ ਸ਼ੱਕ ਨਹੀਂ ਰਿਹਾ। ਇਹਨਾਂ ਨੇ ਦੂਰ ਤੱਕ, ਜਿੱਥੋਂ ਤੱਕ ਤੁਸੀਂ ਪਿੱਛੇ ਜਾਓਗੇ ਉੱਥੋਂ ਤੱਕ ਪੂਰੇ ਟਰੈਕਟਰਾਂ ਦੀ ਤੇ ਸਾਡੇ ਵਹੀਕਲਾਂ ਦੀ, ਜਿਹੜੀਆਂ ਖਾਲਸਾ ਏਡ ਦੀ ਗੱਡੀ ਆਈ ਉਹਦੀ ਵੀ ਭੰਨ ਤੋੜ ਕੀਤੀ ਇਹਨਾਂ ਨੇ। ਉਹ ਪਿੱਛੇ ਤੁਸੀਂ ਵੇਖ ਸਕਦੇ ਜੇ, ਪਿੱਛੇ ਸਾਡੇ ਵਾਟਰ ਟੈਂਕ ਹੈ ਜਿਹੜੇ, ਉਹਨਾਂ ਨੂੰ ਵੀ ਪਲਟਾ ਦਿੱਤਾ ਗਿਆ।
ਤੇ ਇਹ ਟਰੈਕਟਰ ਦੇਖਿਆ ਜਾਏ ਤੇ ਇਹਦੀਆਂ ਵੀ ਲਾਈਟਾਂ ਭੰਨ ਦਿੱਤੀਆਂ,
ਸਭ ਕੁਝ ਇਹਦੇ ਲਾਈਟਾਂ ਦੀ ਤੇ ਸਾਨੂੰ ਲਾਈਟਾਂ ਦੀ ਕੋਈ ਗੱਲ ਵੀ ਨਹੀਂ, ਸਾਡੇ ਟਰੈਕਟਰ ਬਿਲਕੁਲ ਇਹ ਨਕਾਰਾ ਹੋ ਚੁੱਕੇ ਆ। ਇਹ ਜੋ ਵਾਹੀ ਯੋਗ ਜੋ ਅਜੇ ਨਹੀਂ ਰਹਿ ਚੁੱਕੇ, ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਖਰਚਾ ਆਊਗਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਵੀ ਇਹ ਲੱਖਾਂ ਦਾ ਨੁਕਸਾਨ ਨਹੀਂ, ਇਹ ਕਰੋੜਾਂ ਦੇ ਵਿੱਚ ਨੁਕਸਾਨ ਕਰਕੇ ਸਾਡਾ ਗਏ ਆ ਤੇ ਜਿਹੜੀਆਂ ਜਾਨਾਂ ਸਾਡੀਆਂ ਗਈਆਂ ਜਾਂ ਉੱਥੇ ਇਹਦੀ ਕੋਈ ਕੀਮਤ ਨਹੀਂ।
ਕੀ ਸਰਕਾਰ ਕੋਲ ਮੰਗ ਕਰਨਾ ਚਾਹੋਗੇ? ਜਿਹੜਾ ਨੁਕਸਾਨ ਹੋਇਆ ਕਿ ਕਿੱਦਾਂ ਸਰਕਾਰ ਕੋਲ ਭਰੋਗੇ ਹੁਣ?
ਇਹ ਵੇਖੋ ਜੀ, ਇਹ ਸਾਡਾ ਨੁਕਸਾਨ ਸਰਕਾਰ ਨੇ ਤੇ ਇਹ ਸਰਕਾਰ ਸਿਰਫ ਭਰਨਾ ਹੀ ਨਹੀਂ, ਇਹ ਸਰਕਾਰ ਨੂੰ ਤੇ ਨੁਕਸਾਨ ਤੇ ਭਰਨਾ ਹੀ ਚਾਹੀਦਾ ਤੇ ਬਾਕੀ ਜਿਹੜੇ ਦੋਸ਼ੀ ਆਏ ਦੇ ਜਿਨ੍ਹਾਂ ਨੇ ਇਹ ਭੰਨ ਤੋੜ ਕੀਤੀ, ਆਣ ਕੇ ਸਾਡੇ ਇਹਨਾਂ ਨੁਕਸਾਨ ਕੀਤਾ, ਸਾਡੇ ਬੱਚਿਆਂ ਦੇ ਉੱਤੇ ਜ਼ੁਲਮ ਢਾਇਆ, ਬੱਚਿਆਂ ਨੂੰ ਖਿੱਚ ਕੇ ਨਜਾਇਜ਼ ਹਿਰਾਸਤ ਦੇ ਵਿੱਚ ਉਧਰ ਲੈ ਕੇ ਗਏ। ਇਹਨੂੰ ਰਿਆਸਤ ਵੀ ਨਹੀਂ ਆਪਾਂ ਕਿਸੇ ਦੀ ਕਿਸਮ ਦੀ, ਇਹ ਇਹਨਾਂ ਨੂੰ ਕਿਡਨੈਪ ਅਗਵਾ ਕਰਕੇ ਲੈ ਕੇ ਗਏ ਆ ਸਾਡੀਆਂ ਟਰਾਲੀਆਂ ਦੇ ਵਿੱਚੋਂ ਬੱਚਿਆਂ ਨੂੰ। ਇਹਨਾਂ ਦੇ ਉੱਤੇ ਸਖਤ ਐਕਸ਼ਨ ਲਿਆ ਜਾਏ।
ਗੋਲੀ ਚਲਾਉਣਾ ਕਿੱਥੇ ਤੱਕ ਜਾਇਜ਼ ਹੀ?
ਵੇਖੋ ਜੀ, ਵੇਖੋ ਜੀ, ਗੋਲੀ ਚਲਾਉਣਾ ਕਿਸੇ ਵੀ ਨਹੀਂ, ਸਾਡੇ ਜੋ ਵੀ ਫੋਰਸਾਂ ਵਾ ਇਹਨਾਂ ਦੀ ਟ੍ਰੇਨਿੰਗ ਦੇ ਵਿੱਚ ਸ਼ਾਮਲ ਆ, ਇਹਨਾਂ ਦੇ ਕਾਨੂੰਨ ਜਿਹੜੇ ਸਾਡੇ ਭਾਰਤ ਦਾ ਸੰਵਿਧਾਨ ਉਹਦੇ ਵਿੱਚ ਸ਼ਾਮਲ ਆ।
ਨੌਜਵਾਨ ਦੀ ਮੌਤ ਵੀ ਹੋ ਗਈ।
ਜਦੋਂ ਵੀ ਕਿਸੇ ਇਸ ਤਰ੍ਹਾਂ ਦੀ ਐਜੀਟੇਸ਼ਨ ਹੁੰਦੀ ਆ, ਕਮ ਸੇ ਕਮ ਬਲ ਪ੍ਰਯੋਗ ਕਰਕੇ ਤੇ ਮਜਮੇ ਨੂੰ ਤਿੱਤਰ ਬਿੱਤਰ ਕੀਤਾ ਜਾਂਦਾ। ਚੇਤਾਵਨੀ ਉਹ ਸਾਹਮਣੇ ਅੱਗੇ ਲਿਖ ਕੇ ਵੀ ਲਾਈ ਇਹਨਾਂ ਨੇ, ਪਰ ਇਹ ਇਹਨਾਂ ਨੇ ਆਪਣੀ ਚੇਤਾਵਨੀ ਨੂੰ ਛੱਡ ਕੇ ਤੇ ਇਹਨਾਂ ਨੇ ਇਹ ਜਿਹੜਾ ਹੈ ਤੁਸੀਂ ਵੇਖ ਸਕਦੇ ਇਹੋ ਜਿਹਾ ਜ਼ੁਲਮ ਕੀਤਾ। ਇਹਨਾਂ ਦੀ ਚੇਤਾਵਨੀ ਹੁੰਦੀ ਆ ਕਿ ਇਹ ਚੇਤਾਵਨੀ ਦਿੰਦੇ ਆ, ਚੇਤਾਵਨੀ ਤੋਂ ਬਾਅਦ ਦੇ ਵਿੱਚ ਜੇ ਨਾ ਹੋਵੇ ਤੇ ਪਾਣੀ ਦੀ ਬੁਛਾਰ ਦੀ ਚੇਤਾਵਨੀ ਦਿੰਦੇ ਆ, ਪਾਣੀ ਦੀ ਬੁਛਾਰ ਤੋਂ ਬਾਅਦ ਆਂਸੂ ਗੈਸ ਦੀ, ਆਂਸੂ ਗੈਸ ਤੋਂ ਬਾਅਦ ਦੇ ਵਿੱਚ ਹਲਕਾ ਲਾਠੀ ਚਾਰਜ ਦੀ, ਹਲਕੇ ਲਾਠੀ ਚਾਰਜ ਤੋਂ ਬਾਅਦ ਜਿਹੜੀ ਆ ਕੋਈ ਹੋਰ ਜਿਹੜਾ ਵਾ ਫਿਰ ਮਤਲਬ ਬਲ ਪਰ ਹੋਰ ਬਲ ਪ੍ਰਯੋਗ ਦੀ। ਪਰ ਕਿਤੇ ਵੀ ਇਹ ਨਹੀਂ ਲਿਖਿਆ ਕਿ ਕਿਸੇ ਆਪਣੇ ਮਜਮੇ ਦੇ ਉੱਤੇ ਗੋਲੀ ਚਲਾਈ ਜਾਏਗੀ। ਗੋਲੀ ਸਿਰਫ ਬਣੀ ਆ ਦੁਸ਼ਮਣ ਵਾਸਤੇ। ਜਿਹੜੇ ਆਪਣੇ ਭਾਰਤ ਵਾਸੀ ਆ, ਇਹ ਆਪਣੇ ਸਰਕਾਰ ਦੇ ਆਪਣੇ ਕਿਸੇ ਦੇ ਦੁਸ਼ਮਣ ਨਹੀਂ। ਇਹਨਾਂ ਦੀਆਂ ਆਪਣੀਆਂ ਮੰਗਾਂ ਹੁੰਦੀਆਂ, ਇਹਨਾਂ ਨਾਲ ਬਹਿ ਕੇ ਗੱਲਬਾਤ ਕੀਤੀ ਜਾਂਦੀ ਹੈ ਤੇ ਸੁਲਝਾਈ ਜਾਂਦੀ ਹੈ। ਅੱਜ ਤੱਕ ਦੁਨੀਆ ਦੇ ਵਿੱਚ ਇਹ ਜਿਹੜੀ ਕੋਈ ਮਿਸਾਲ ਨਹੀਂ ਮਿਲਦੀ ਕਿਸੇ ਨੇ ਇਸ ਤਰ੍ਹਾਂ ਜ਼ੁਲਮ ਕੀਤਾ ਹੋਵੇ। ਇਹ ਜੋ ਵੀ ਕੁਝ ਹੋਇਆ, ਇਹ ਭਾਰਤ ਦੇ ਸਰਕਾਰ ਨੇ ਇੱਕ ਨਵੀਂ ਮਿਸਾਲ ਕਾਇਮ ਕਰ ਦਿੱਤੀ ਆ ਕਿ ਅਸੀਂ ਆਪਣੇ ਦੇਸ਼ ਵਾਸੀਆਂ ਦੇ ਨਾਲ ਇੱਥੋਂ ਤੱਕ ਪਹੁੰਚ ਸਕਦੇ ਹਾਂ।
ਇੱਕ ਗੱਲ ਹੋਰ, ਜੇ ਸਰਕਾਰਾਂ ਫਿਰ ਆਸ਼ਵਾਸਨ ਦੇ ਦਿੰਦੀਆਂ ਵਾ ਕਿ ਅਸੀਂ ਪਾਸ ਕਰ ਦਿੰਨੇ ਸਾਰੇ ਤੁਹਾਡੇ ਜੋ ਵੀ ਤੁਸੀਂ ਮੰਗਾਂ ਰੱਖੀਆਂ, ਪਰ ਉਹਨਾਂ ਨੂੰ ਲਾਗੂ ਨਹੀਂ ਕਰਦੀ ਫਿਰ?
ਵੇਖੋ ਜੀ, ਇਹ ਤੇ ਲਗਾਤਾਰ ਹੁੰਦਾ ਆ ਰਿਹਾ। ਜੋ ਸਾਨੂੰ ਆਸ਼ਵਾਸਨ ਦੇ ਵੀ ਦਿੰਦੇ ਆ ਕਿ ਅਸੀਂ ਤੁਹਾਡੀਆਂ ਮੰਗਾਂ ਲਾਗੂ ਕਰ ਦਿੰਦੇ ਆ, ਤਾਂ ਉਹਦਾ ਕੋਈ ਫਾਇਦਾ ਨਹੀਂ। ਹੁਣ ਅਸੀਂ ਹੱਕ ਲੈਣ ਵਾਸਤੇ ਆਏ ਆ। ਅਸੀਂ ਜਿੰਨਾ ਚਿਰ ਸਾਨੂੰ ਲਿਖਤੀ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾਣਗੀਆਂ, ਉਹਨਾਂ ਨੂੰ ਪ੍ਰਵਾਨਗੀ ਨਹੀਂ ਮਿਲੂਗੀ, ਓਨਾ ਚਿਰ ਕਿਸਾਨ ਜਿਹੜੇ ਆ ਇਹ ਬਾਰਡਰ ਛੱਡਣ ਵਾਲੇ ਨਹੀਂ।
ਜਿੰਨੀ ਦੇਰ ਲਾਗੂ ਨਹੀਂ ਹੁੰਦੀਆਂ ਮੰਗਾਂ, ਇਸ ਤਰ੍ਹਾਂ ਹੀ ਤੁਹਾਡਾ ਸੰਘਰਸ਼?
ਹਾਂ ਜੀ, ਬਿਲਕੁਲ। ਅਸੀਂ ਪਹਿਲਾਂ ਵੀ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਹਾਂ, ਅੱਜ ਵੀ ਅਸੀਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠੇ ਹਾਂ। ਇਹ ਦਿੱਲੀ ਸਰਕਾਰ ਨੂੰ ਇਹ ਕਦੀ ਵੀ ਇਹ ਨਹੀਂ ਭੁੱਲਣਾ ਚਾਹੀਦਾ, ਅਸੀਂ ਚੰਦ ਕਦਮ ਦੂਰ ਜ਼ਰੂਰ ਹੋ ਸਕਦੇ ਹਾਂ। ਸਾਡੇ ਜਿਹੜੇ ਮਨ ਦੇ ਵਿੱਚ ਸਾਡੀ ਇੱਛਾ ਜਿਹੜੀ ਤਮੰਨਾ, ਸਾਡੀਆਂ ਮੰਗਾਂ ਜਿਹੜੀਆਂ ਸਾਡੀਆਂ ਉਹੀ ਆ ਜਿਹੜੀਆਂ ਅਸੀਂ ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ ਤੇ ਹੋਰਨਾਂ ਬਾਰਡਰਾਂ ਤੇ ਬਹਿ ਕੇ ਮੰਗ ਰਹੇ ਸੀ। ਉਹੀ ਜੇ ਅਸੀਂ ਅੱਜ ਵੀ ਅਸੀਂ ਉੱਥੇ ਜਾਵਾਂਗੇ ਤੇ ਸਾਡੀਆਂ ਉਹੀ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਬੈਠੇ। ਇਹ ਵੀ ਭਾਰਤ ਦਾ ਹਿੱਸਾ, ਇਹ ਚਾਹੇ ਦਿੱਲੀ ਦਾ ਬਾਰਡਰ ਹੋਵੇ ਚਾਹੇ ਹਰਿਆਣੇ ਦਾ ਹੋਵੇ, ਇਹ ਹਰਿਆਣਾ ਸਰਕਾਰ ਵੀ ਬੀਜੇਪੀ ਦੀ, ਉਧਰ ਵੀ ਸਰਕਾਰ ਬੀਜੇਪੀ ਦੀ ਆ। ਅਸੀਂ ਮੋਦੀ ਦੀਆਂ ਬਰੂਹਾਂ ਦੇ ਉੱਤੇ ਬੈਠੇ ਆ ਇੱਥੇ ਵੀ।
ਤੇ ਇਦਾਂ ਹੀ ਗੱਲਬਾਤ ਕੀਤੀ ਨਸੀਬ ਸਿੰਘ ਸੰਗਣਾ ਜੀ ਨਾਲ ਤੇ ਉਹਨਾਂ ਨੇ ਦੱਸਿਆ ਕਿ ਉਹ ਬਿਲਕੁਲ ਡਟੇ ਰਹਿਣਗੇ ਔਰ ਉਹਨਾਂ ਦੀਆਂ ਜਿੰਨੀ ਦੇਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਹ ਇੱਥੋਂ ਹਿੱਲਣ ਵਾਲੇ ਵੀ ਨਹੀਂ ਨੇ ਔਰ ਜਾਣ ਵਾਲੇ ਵੀ ਨਹੀਂ ਨੇ। ਔਰ ਮੰਗਾਂ ਇਸ ਤਰ੍ਹਾਂ ਨਹੀਂ ਪੂਰੀਆਂ ਹੋਣਗੀਆਂ ਕਿ ਸਰਕਾਰ ਨੇ ਆਸ਼ਵਾਸਨ ਦੇਤਾ ਤੇ ਉੱਠ ਜਾਣਗੇ। ਹਾਲਾਂਕਿ ਉਹ ਮੰਗਾਂ ਉਹਨਾਂ ਨੂੰ ਲਿਖਤੀ ਤੌਰ ਤੇ ਕਬੂਲਿਆ ਜਾਏਗਾ, ਮੰਨਿਆ ਜਾਏਗਾ, ਫੇਰ ਹੀ ਉੱਥੋਂ ਜਾਣਗੇ। ਜੇ ਗੱਲ ਕਰੀ ਜਾਂ ਕਿਸੇ ਨੇ ਵੀ, ਇਹ ਸਰਕਾਰਾਂ ਨੇ ਜੋ ਕਰਵਾਇਆ ਬਹੁਤ ਹੀ ਗਲਤ ਹੈ ਕਿਸਾਨਾਂ ਨਾਲ, ਪਰ ਕਿਸਾਨਾਂ ਦੀਆਂ ਮੰਗਾਂ, ਆਪਣੀ ਕਿਸਾਨਾਂ ਜੋ ਮੰਗਾਂ ਹੈ, ਉਹ ਮੰਗਾਂ ਉੱਤੇ ਡਟੇ ਨੇ ਔਰ ਆਪਣੀਆਂ ਮੰਗਾਂ ਤੋਂ ਐਦਾਂ ਹਿੱਲਣ ਵਾਲੇ ਨਹੀਂ ਆ। ਗੱਲਬਾਤ ਉਹਨਾਂ ਨਾਲ ਜਾਰੀ ਰਹੇਗੀ ਔਰ ਤੁਹਾਨੂੰ LIVE ਤਸਵੀਰਾਂ ਵੀ ਦਿਖਾਉਂਦੇ ਰਹਾਂਗੇ। ਗੱਲ ਕਰਾਂਗੇ ਫੇਰ ਇੱਕ ਵਾਰ, ਕੈਮਰਾਮੈਨ ਨੂੰ ਕਵਾਂਗੀ LIVE ਦਿਖਾ ਦੇਵੇ ਕਿ ਕਿਸ ਤਰ੍ਹਾਂ ਅਸੀਂ ਇਸ ਟਾਈਮ ਖਨੌਰੀ ਬਾਰਡਰ ਤੇ ਮੌਜੂਦ ਹਾਂ, ਕਿਸ ਤਰ੍ਹਾਂ ਇੱਥੇ ਲੋਕ ਆਪਣੇ ਮੰਗਾਂ ਵਾਸਤੇ, ਕਿਸਾਨ ਆਪਣੇ ਹੱਕਾਂ ਵਾਸਤੇ ਇੱਥੇ ਡਟੇ ਹੋਏ ਨੇ ਔਰ ਡਟੇ ਰਹਿਣਗੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਥੋਂ ਜਾਣ ਵਾਲੇ ਨਹੀਂ ਆ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਤੇ ਗੱਲਬਾਤ ਕਰ ਲੈਂਦੇ ਆ, ਹੋਰ ਵੀ ਇੱਥੇ ਪਹੁੰਚੇ ਨੇ ਜੀ। ਕੀ ਕਹਿਣਾ ਚਾਹੋਗੇ, ਕਿੱਥੋਂ ਪਹੁੰਚੇ ਨੇ, ਕਿੱਥੋਂ ਆਏ ਜੀ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ ਜੀ।
ਜੀ, ਕਿੱਦਾਂ ਇੱਥੇ ਆਏ ਹੋ, ਅੱਜ ਹੀ ਆਏ ਹੋ?
ਅਸੀਂ ਪਰਸੋਂ ਵੀਡੀਓ ਵਿੱਚ ਵੇਖਿਆ ਸੀ ਜੀ, ਹਰਿਆਣਾ ਦੇ ਜੋ ਸ਼ਰਾਰਤੀ ਅਨਸਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ। ਇਹ ਦੇਖਦਿਆਂ ਹੋਇਆਂ ਅਸੀਂ ਇਸ ਦੇਖਣ ਵਾਸਤੇ ਆਏ ਸੀ।
ਕਿੱਦਾਂ ਅੱਜ ਦੇਖਿਆ ਤੁਸੀਂ ਇੱਥੇ ਮਾਹੌਲ ਬਹੁਤ ਹੀ ਤਣਾਅਪੂਰਨ ਹੈ, ਗੱਡੀਆਂ ਤੋੜੀਆਂ ਗਈਆਂ ਹੈ, ਕਿਸ ਤਰ੍ਹਾਂ ਆਂਸੂ ਗੈਸ ਦੇ ਗੋਲੇ ਸੁੱਟੇ ਗਏ ਨੇ। ਸਰਕਾਰਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਸਾਨਾਂ ਨਾਲ?
ਇਹ ਜੋ ਭਾਰਤ ਦੀ ਸਰਕਾਰ ਹੈ ਜੀ, ਕਿਉਂਕਿ ਇਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਸਾਡਾ ਜਿਹੜਾ ਡੈਮੋਕ੍ਰੈਟਿਕ ਦੇਸ਼ ਹੈ ਜੀ, ਲੋਕਤੰਤਰ ਦੇਸ਼ ਹੈ, ਇੱਥੇ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਸਾਡਾ ਹੱਕ ਹੈ ਜੀ। ਤੇ ਕਿਸਾਨ ਜੋ ਆਪਣੇ ਪੁਰਾਣੇ ਅੰਦੋਲਨ ਵਾਲੀਆਂ ਮੰਗਾਂ ਰੱਖ ਰਿਹਾ, ਕੋਈ ਦੂਸਰੀਆਂ ਮੰਗਾਂ ਹੈ ਨਹੀਂ ਹੈ ਇੱਥੇ।